ਔਰ ਰਿਪੋਰਟ ਸਾਡੇ ਪੰਮਜੀ ਕੋਲ ਵੀਡੀਓ ਹੈ ਕਿ ਅਸੀਂ ਦਿੱਲੀ ਤੋਂ ਗੱਡੀਆਂ ਮੰਗਾਈਆਂ ਸੀਗੀਆਂ ਉਹਨਾਂ ਨੇ ਹੱਥ ਘੜੇ ਕਰਕੇ ਸੀ ਵੀ ਇਹ ਜਿਹੜੀ ਕਿ ਲੈਂਡ ਨਹੀਂ ਚੱਲਦੀ ਡੈੱਡ ਹੋ ਚੁੱਕੀ ਹੈ ਨੈੱਲ ਲੈਂਡ ਨਵੀਂ ਜਿਹੜੀ ਪਾਣੀ ਪਾਉਗੀ ਮਾਨਜੋਗ ਕਮਿਸ਼ਨਰ ਸਾਹਿਬ ਨਾਲ ਮੇਰੀ ਹੁਣ ਤੋਂ 2-3 ਘੰਟੇ ਪਹਿਲਾਂ ਗੱਲ ਹੋਈ ਸੀ ਮੈਂ ਕਿਹਾ ਮੈਮ ਜੇ ਮੇਰੀ ਪੇਮੈਂਟ ਕਰ ਦੋਗੇ ਨਾ ਤੁਸੀਂ ਤੇ ਜਿਹੜੀ ਕਿ ਇਹ ਮੇਰੀ ਲੈਂਡ ਜਿਹੜੀ ਕਿ ਚੱਲ ਸਕਦੀ ਆ ਤੇ ਜਦੋਂ ਮੈਂ ਇਹ ਲੈਂਡ ਚਲਵਾਤੀ ਅੱਜ ਮੇਰੇ ਕੋਲ ਬਸਤਾਂ ਨੂੰ ਮੈਂ ਸੱਦਿਆ ਮੇਰ ਸਾਹਿਬ ਆਜੋ ਲੈਂਡ ਚੱਲ ਗਈ ਆ ਇਹ ਵੇਖ ਲੋ ਦੋ ਆ ਲੈਂਡ ਚੱਲੀ ਦੇਖ ਕੇ ਮੇਅਰ ਸਾਹਿਬ ਨੇ ਆ ਕੇ ਕਲਾਂ ਕੱਢਣ ਲੱਗ ਪਏ ਜੀ ਤੇ ਉਹਨਾਂ ਨੇ ਮੇਰੇ ਆ ਇੱਕ ਚੱਕੇ ਮਾਰੀ ਅੱਜ ਤੋਂ 30 ਦਿਨ ਪਹਿਲਾਂ ਅਸੀਂ 30 ਦਿਨ ਪਹਿਲਾਂ ਇੱਥੇ ਸੰਤੋਖ ਜੀ ਨਾਲ ਬੈਠੇ ਸੀਗੇ ਮੈਂ ਉਹਨਾਂ ਕਹਿੰਦਾ ਵੀਰੇ ਵੀ ਆਪਾਂ ਵੀ ਪਈ 25 ਦਿਨ ਰੋਕੇ ਪੇਮੈਂਟ ਕਰਵਾ ਲਈਏ ਮੈਂ ਕਿਹਾ ਵੀਰੇ ਮੈਨੂੰ ਕੋਈ ਚੱਕਰ ਕਰੀ ਵੀ ਜਿਹੜੇ ਜਿੱਥੇ 4 ਸਾਲ ਹੋ ਗਏ ਆ ਤੇ ਉੱਥੇ ਜੇ 20 25 ਦਿਨ ਹੋਰ ਨਾ ਕਿ ਮੇਰਾ ਕੰਮ ਹੁੰਦਾ ਮੈਨੂੰ ਕੋਈ ਚੱਕਰ ਨਹੀਂ ਅੱਜ ਜੀ ਆ ਇੱਕ ਸੀਵਰ ਜਿਹੜਾ ਇਹ ਆ ਮਹਾਰਾਜਾ ਰਣਜੀਤ ਸਿੰਘ ਨਗਰ ਜਿੱਨਾਂ ਸੀਵਰੇ ਥਰੂ ਆਉਂਦਾ ਵਾ ਉਹ ਇਹਨੂੰ ਜੋੜਦਾ ਵਾ ਇਹ 4-5 ਮਹੀਨਿਆਂ ਤੋਂ ਬੰਦ ਪਿਆ ਸੀਗਾ ਜੀ ਇਹਨਾਂ ਨੇ ਨਗਰ ਨਗਰ ਮਾਲਿਆਂ ਨੇ 1 ਕਰੋੜ 70 ਲੱਖ ਦਾ ਐਸਟੀਮੇਟ ਨਾਕਾ ਦਿੱਤਾ ਵੀ ਇਹ ਲੈਨ ਨਵੀਂ ਪਾਉਗੀ ਤੋਂ ਤਾਂ ਮੈਂ ਇਹਨਾਂ ਨੂੰ ਕੰਪਲੇਂਟ ਦੇ ਰਿਆਂ ਸਾਡੇ ਆਫਸਰਾਂ ਨੂੰ ਵੀ ਆਹ ਕੰਪਲੇਟਾ ਉਹ ਹੱਲ ਨਹੀਂ ਹੋ ਰਹੀ ਤੇ ਉਹ ਇੱਕ ਪਾਸੇ ਵਾਲਾ ਬੰਦਾ 10 ਮਿੰਟਾਂ ਜੁੱਤੇ ਗੱਡੀਆਂ ਵਲਾ ਕੇ ਕਾਰਜ ਕਰ ਰਿਹਾ ਵਾ ਤੁਸੀਂ ਆਪ ਹੀ ਹਸਾਲਾ ਲਓ ਫਿਰ ਉਹਨਾਂ ਐਮਸੀ ਜਾਂ ਇੱਕ ਮੇਰ ਦੇ ਅੱਥੇ ਤੇ ਮੈਂ ਬੈਠਾ ਵਾਂ ਤੇ ਮੇਰੀ ਕਦਰ ਕੀ ਆ ਜੋ ਵੀ ਸੀਸੀਟੀਵੀ ਹੋ ਰਹੀ ਸੀਗੀ ਉਹ ਜਿਹੜਾ ਹੁੰਦਾ ਬੰਦਾ ਅੰਦਰ ਗਿਆ ਲੈਨ ਦੇ ਵਿੱਚ ਉਹਨੇ ਦੱਸਿਆ ਵੀ ਇਹ ਕੋਲ ਦੀ ਮਿੱਟੀ ਖੁਰ ਰਹੀ ਹੈ ਜਾਂ ਲਾਲ ਰੰਗ ਦਾ ਮਤਲਬ ਪਾਣੀ ਆ ਰਿਹਾ ਜਿਹੜਾ ਕ੍ਰੋਸ ਹੋ ਰਿਹਾ ਨਗਰ ਨਗਮ ਦੇ ਵਿੱਚ ਮੈਨੂੰ ਅੱਜ 4 ਸਾਲ ਹੋ ਗਏ ਆ ਇੱਕ ਐਮਸੀ ਦੇ ਤੌਰ ਤੇ ਜਿਹੜੇ ਕਿ ਆਪਣੀ ਵਾਰਡ ਦੀ ਮੈਂ ਸੇਵਾ ਨਿਭਾ ਰਿਆ ਮੇਰੇ ਵਾਰਡ ਦੇ ਵਿੱਚ ਮਹਾਰਾਜ ਜਿਹੜਾ ਰਣਜੀਤ ਸਿੰਘ ਨਗਰ ਆ ਉਹਦੀ ਜਿਹੜੀ ਕਿ ਦੇਸ ਦਾ ਟਾਬਾ ਜਿਹੜਾ ਕੋਟਕਪੁਰਾ ਬਾਈਪਾਸ ਤੇ ਆ ਜਿਹੜਾ ਕਿ ਉੱਥੇ ਕ੍ਰੋਸਿੰਗ ਵਾਲਾ ਜਿਹੜਾ ਥੱਲੇ ਪਾਈਪ ਆ ਉਹਦਾ ਪੈਪ ਟੁੱਟਿਆ ਹੋਇਆ ਤੇ ਮੇਰੀ ਜਿਹੜੀ ਕਿ 4 ਸਾਲਾਂ ਤੋਂ ਜਦੋਂ-ਜਦ ਚੱਲ ਰਹੀ ਆ ਚਾਹੇ ਹਾਈਵੇ ਵਾਲੇ ਆ ਐਨ ਐਚ ਵਾਲੇ ਜਾਂ ਹੋਰ ਵੀ ਜਿਹੜੇ ਆ ਸਾਰਿਆਂ ਨਾਲ ਹੀ ਤਕਰੀਬਨ ਮੈਂ ਕਹਿ ਸਕਦਾ ਪਾਲ ਮਿਲ ਕਰਕੇ ਜਿਹੜੀ ਕਿ ਆਪਣੇ ਸੀਵਰੇਜ ਦੀ ਸਮੱਸਿਆ ਤੋਂ ਛਡਕਾਰਾ ਪਾਉਣ ਲਈ ਮੈਂ ਕਿਹੜਾ ਅਫਸਰਾ ਵੀ ਜਿਹਦੇ ਮੈਂ ਤਰਲੇ ਨਹੀਂ ਕੀਤੇ ਜਾਂ ਮੈਂ ਮਹੰਤਾਂ ਨਹੀਂ ਕੀਤੀਆਂ ਹੁਣ ਜਾ ਕੇ 4 ਸਾਲ ਬਾਅਦ ਜਿਹੜਾ ਕਿ ਮੇਰਾ ਸੀਵਰੇਜ ਦਾ ਕੰਮ ਨੇਤਰੇ ਚੜਨ ਲੱਗਾ ਸੀਗਾ ਅੱਜ ਤੋਂ ਜਿਹੜਾ ਕਿ ਮੈਂ ਕਹਿ ਸਕਦਾ ਵੀ 30 ਦਿਨ ਪਹਿਲਾਂ ਅਸੀਂ 30 ਦਿਨ ਪਹਿਲਾਂ ਇੱਥੇ ਸੰਤੋਖ ਜੀ ਨਾਲ ਬੈਠੇ ਸੀਗੇ ਮੈਨੂੰ ਕਹਿੰਦਾ ਵੀਰੇ ਵੀ ਆਪਾਂ ਵੀ ਪਈ 25 ਦਿਨ ਰੋਕ ਕੇ ਪੇਮੈਂਟ ਕਰਵਾ ਲਈਏ ਤੇ ਜਿਹੜਾ ਇੱਕ ਆ ਕੰਮ ਆਪਾਂ ਹੋ ਜਿਹੜਾ ਕਿ ਹੋਰ ਨਾਲ ਕਰਾਉਣਾ ਮੈਂ ਕਹਿੰਦਾ ਵੀਰੇ ਮੈਨੂੰ ਕੋਈ ਚੱਕਰ ਨਹੀਂ ਵੀ ਜਿਹੜੇ ਜਿੱਥੇ 4 ਸਾਲ ਹੋ ਗਏ ਆ ਤੇ ਉੱਥੇ ਜੇ 20 25 ਦਿਨ ਹੋਰ ਨਾ ਕਿ ਮੇਰਾ ਕੰਮ ਹੁੰਦਾ ਮੈਨੂੰ ਕੋਈ ਚੱਕਰ ਨਹੀਂ ਅੱਜ ਮਹੀਨਾ ਬੀਤ ਜਾਣ ਤੇ ਅੱਜ ਨਗਰ ਨਗਮ ਦੇ ਵਿੱਚ ਸੰਤੋਖ ਪਹਿਲਾਂ ਮੇਰੇ ਦਫ਼ਤਰ ਦੇ ਵਿੱਚ ਆਇਆ ਆਉਣ ਰਿਕਾਰਡ ਮੇਰੇ ਕੋਲ ਇਹ ਵੀਡੀਓ ਹੈਗੀ ਆ ਫਿਰ ਮੈਨੂੰ ਸਾਈਡ ਤੇ ਦਫ਼ਤਰ ਐਮਐਲ ਸਾਹਿਬ ਦੇ ਦਫ਼ਤਰ ਵਿੱਚ ਜਾ ਕੇ ਮੈਨੂੰ ਕਹਿੰਦਾ ਵੀ 15 ਦਿਨ ਆਪਾਂ ਪੇਮੈਂਟ ਜੇ ਹੋਰ ਰੋਕ ਲਈਏ ਮੈਂ ਕਹਾਂ ਵੀਰੇ ਫਿਰ ਮੈਂ ਤੁਸੀਂ ਉਹੀ ਮਾਰਦੇ ਹੋ ਕਿਉਂਕਿ ਮੈਂ 4 ਸਾਲ ਦਾ ਪਹਿਲਾਂ ਹੋ ਕੇ ਤਰਲੇ ਮਾਰਦੇ ਨੂੰ ਕਿਉਂਕਿ ਹੋਰ 7 ਮਹੀਨਿਆਂ ਨੂੰ ਇਲੈਕਸ਼ਨ ਆ ਜਾਣੇ ਆ ਜੇ ਮੇਰਾ ਸੀਵਰੇਜ ਦੀ ਸਮੱਸਿਆ ਹੱਲ ਨਹੀਂ ਹੁੰਦੀ ਤਾਂ ਮੇਰਾ ਇੱਕ ਨਿਸ਼ਚਿਤ ਹੀ ਆ ਵੀ ਮੈਂ ਉਤੋਂ ਜਿਹੜਾ ਕਿ ਜਿਹੜੇ ਕੰਪੇਨ ਦੇ ਵਿੱਚ ਹਾਰਨ ਦੇ ਮੇਰੇ ਚਾਂਸ ਜਿਹੜੇ ਬਣ ਸਕਦੇ ਆ ਚਲੋ ਇੰਨੀ ਗੱਲ ਕਹਿਣ ਤੇ ਮੈਂ ਜਦੋਂ ਉੱਥੋਂ ਉੱਠ ਕੇ ਚਲਾ ਗਿਆ ਬਾਹਰ ਆਇਆ ਤੇ ਨਾਲ ਦੀ ਨਾਲ ਇਹਨਾਂ ਨੇ ਸਾਡੀਆਂ ਜਿਹੜੀਆਂ ਕਿ ਜੈਟ ਗਾਲੀਆਂ ਗੱਡੀਆਂ ਵਾਂ ਸਾਡੇ ਕਿਸੇ ਵੀ ਅਫਸਰ ਨਾਲ ਤਾਲਮਿਲ ਨਹੀਂ ਕੀਤੀ ਇੱਕ ਜਸਵੀਰ ਸਿੰਘ ਤੇ ਬਲਕਾਰ ਦੋਨਾਂ ਨੂੰ ਇਹਨਾਂ ਨੇ ਗੱਡੀ ਬੁਲਾ ਕੇ ਉੱਥੇ ਬਾਈਪਾਸ ਤੇ ਕਹਿੰਦੇ ਜੀ ਲੈਂਡ ਚੱਲ ਪਈ ਮੈਂ ਇਹਨਾਂ ਨੂੰ ਇਹ ਦੱਸਣਾ ਜਾਂ ਚਾਹੁੰਦਾ ਜਾਂ ਮੈਂ ਇਹਨਾਂ ਨੂੰ ਕੋਲ ਪੁੱਛਣਾ ਚਾਹੁੰਦਾ ਵੀ ਜੇ 4 ਸਾਲ ਦੀ ਜਿਹੜੀ ਲੈਂਡ ਨਹੀਂ ਚੱਲੀ ਤੇ ਹੁਣ ਉਹ ਕਿਹੜੀ ਜਿਹੜੀ ਜਾਦੂ ਦੀ ਛੜੀ ਸੀ ਜਿਹੜੀ ਕੀ ਉਹ ਲੈਂਡ ਚੱਲ ਗਈ ਔਨ ਰਿਕਾਰਡ ਸਾਡੇ ਪੰਮ ਜੀ ਕੋਲ ਵੀਡੀਓ ਹੈਗੀਆਂ ਅਸੀਂ ਦਿੱਲੀ ਤੋਂ ਗੱਡੀਆਂ ਮੰਗਾਈਆਂ ਸੀਗੀਆਂ ਉਹਨਾਂ ਨੇ ਹੱਥ ਘੜੇ ਕਰਤੇ ਸੀ ਵੀ ਇਹ ਜਿਹੜੀ ਲੈਂਡ ਨਹੀਂ ਚਲਣੀ ਡੈੱਡ ਹੋ ਚੁੱਕੀ ਐ ਨੈੱਲ ਲੈਂਡ ਨਵੀਂ ਜਿਹੜੀ ਪਾਣੀ ਪਊਗੀ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਮੇਰੀ ਹੁਣ ਤੋਂ 2-3 ਘੰਟੇ ਪਹਿਲਾਂ ਗੱਲ ਮੈਮ ਜੇ ਮੇਰੀ ਪੇਮੈਂਟ ਕਰ ਦੋਗੇ ਨਾ ਤੁਸੀਂ ਤੇ ਜਿਹੜੀ ਕਿ ਇਹ ਮੇਰੀ ਲੈਂਡ ਜਿਹੜੀ ਕਿ ਚੱਲ ਸਕਦੀ ਆ ਤੇ ਜਿਹੜੇ ਮੇਰੇ ਵਾਰਡ ਦੇ ਵਾਸੀ ਜਿਹੜੇ ਕਿ ਐਡੀ ਗੰਦਗੀ ਦੇ ਵਿੱਚ ਜਿਹੜਾ ਕਿ ਆਪਣਾ ਜੀਵਨ ਬਤਰ ਕਰ ਰਹੇ ਆ ਤੇ ਉਹ ਵਿਚ ਇਸ ਛਟਕਾਰਾ ਪਾ ਲੈਣਗੇ ਇਸ ਲੈਂਡ ਤੋਂ ਜਿਹੜੀ ਕਿ ਮਤ ਕਿ ਸੀਵਰੇਜ ਦੀ ਸਮੱਸਿਆ ਤੋਂ ਚਲੋ ਮੇਰੇ ਇਹਨੇ ਗੱਲ ਕਿ ਮੈਂ ਉੱਠ ਕੇ ਆਪਦੇ ਦਫ਼ਤਰ ਦੇ ਵਿੱਚ ਆਉਦੀ ਡਿਊਟੀ ਪਤਾਣਾ ਸੀ ਤੇ ਇਹਨਾਂ ਨੇ ਕਿ ਉੱਥੇ ਗੱਡੀਆਂ ਮੰਗਾ ਕੇ ਮੈਨੂੰ ਕਹਿੰਦੇ ਲੈਂਡ ਚੱਲ ਪਈ ਮੈਂ ਉੱਥੇ ਜਦੋਂ ਮੌਕੇ ਤੇ ਗਿਆ ਤੇ ਇਹਨਾਂ ਨੇ ਮੇਰੇ ਨਾਲ ਗਰਮਾ ਸਰਦੀ ਵੀ ਕੀਤੀ ਤੇ ਅੱਗੋਂ ਖੱਬਾ ਵੀ ਬੋਲੇ ਜਾਂ ਮਦ社 ਸ਼ਬਦ ਬੋਲੇ ਉਸ ਤੋਂ ਪਰਾਂ ਤੇ ਨਜ਼ਰ ਕੋਈ ਟੱ ਗੱਡੀ ਇਹਨੇ ਮੇਰੇ ਮਾਨ ਵਾਸਤੇ ਫਿਰ ਮੈਨੂੰ ਆਪਣੇ ਬਚਾਅ ਵਾਸਤੇ ੜਕੇ ਵੇਪਨ ਮੈਨੂੰ ਕੱਢਣਾ ਹੀ ਪੈਣਾ ਕਿਉਂਕਿ ਜਿੱਥੇ ਦੇਖੋ ਜੀ ਮੇਰਾ ਇਹ ਨਾਲ ਕੋਈ ਅਜ ਤੱਕ ਵਾਅ ਵਾਸਤਾ ਨਹੀਂ ਸੀ ਮੈਨੂੰ ਦੱਸਣ ਦੇ ਮੁਤਾਬਕ ਹੀ ਆ ਵੀ ਇਹ ਇੱਕ ਠੇਕੇਦਾਰ ਸੀਗਾ ਇੱਥੇ ਤੇ ਅੱਜ ਜਿਹੜਾ ਕਿ ਇੱਥੇ ਨਗਰ ਨਗਰ ਦੇ ਵਿੱਚ ਘੁੰਮਦਾ ਫਿਰਦਾ ਕਿਤੇ ਕਿਸੇ ਦੀ ਫੈਲਵੇ ਕਿਤੇ ਕਿਸੇ ਦੀ ਫੈਲਵੇ ਲਈ ਮੈਨੂੰ ਤਾਂ ਇਹ ਨਹੀਂ ਸਮਝ ਲੰਦੀ ਇਹਦਾ ਹੱਕ ਕੀ ਇੱਥੇ ਜਿਹੜਾ ਕਿ ਇਹ ਪਹਿਲਾਂ ਜਿਹੜੀਆਂ ਕਿ ਆਵਾੜਾਂ ਦੀਆਂ ਵੇਖਦਾ ਫਿਰਦਾ ਵਾ ਜਾਂ ਤਾਂ ਇਹ ਜਾਂ ਕੋਈ ਪੈਸੇ ਦਾ ਲਾਲਚ ਜਾਂ ਕੋਈ ਕਮਿਸ਼ਨ ਭਾਲਦਾ ਜਾਂ ਕਿ ਹੋਰ ਪੈਸੇ ਦੀ ਮੰਗ ਕਰਦਾ ਤਾਂ ਹੀ ਇੱਥੇ ਵਰਦਾ ਜੇ ਮੇਰੇ ਅਰਗੇ ਨੂੰ ਅੱਜ ਤੱਕ 46 ਸਾਲ ਦੀ ਉਮਰ ਦੇ ਵਿੱਚ ਮੈਂ ਨਗਰ ਨਗਮਾ ਦਾ ਬੂਹਾ ਨਹੀਂ ਵੇਖਿਆ ਸੀ ਤੇ ਜਿਹੜੇ ਬੰਦੇ ਨੂੰ ਕੋਈ ਲਾਲਚ ਨਹੀਂ ਹੁੰਦਾ ਉੱਥੇ ਨਗਰ ਨਗਮਾ ਆ ਕੇ ਕੰਮ ਕਰਨਾ ਕੀ ਹੈ ਚਾਹੇ ਕੋਈ ਵੀ ਹੋਵੇ ਚਾਹੇ ਉਹ ਠੇਕੇਦਾਰ ਹੋਵੇ ਚਾਹੇ ਕਿ ਮੁਲਾਜ਼ਮ ਹੋਵੇ ਚਾਹੇ ਆਮ ਨਾਗਰਿਕ ਹੋਵੇ ਜੇ ਕਿਸੇ ਦੇ ਬੰਦੇ ਤੇ ਲਾਲਚ ਹੁੰਦਾ ਤਾਂ ਹੀ ਉਹ ਆਫਰਾਂ ਜਿਹੜੀਆਂ ਕਿ ਦਫ਼ਤਰਾਂ ਦੇ ਢੇਡੇ ਕਿ ਢੇਡੇ ਮੰਗਦਾ ਬਿਲਕੁਲ ਜੀ ਕੋਈ ਕੰਮ ਨਹੀਂ ਇਹਦੇ ਕੋਲ ਅਜੇ ਤੱਕ ਨਹੀਂ ਸਿਰਫ ਇਹ ਦਲਾਲ ਬਣਿਆ ਹੋਇਆ ਵਾ ਬਸ ਜਿਹੜੇ ਕਿ ਪੈਸਿਆਂ ਦੀ ਮੰਗ ਕਰਦਾ ਹੋਊਗਾ ਜਿੱਥੇ ਤੱਕ ਲੱਗਦਾ ਕਿਉਂਕਿ ਜਿਹੜਾ ਕਿ ਮੈਂ ਤਾਂ ਇਹੀ ਕਹੂੰਗਾ ਕਿਉਂਕਿ ਜਦੋਂ ਮੇਰੇ ਵਾਰਡ ਦਾ ਨਹੀਂ ਕੰਮ ਨਾਲੇ ਪਹਿਲੀ ਤਾਂ ਗੱਲ ਆ ਜੀ ਮੇਰੇ ਵਾਰਡ ਦੇ ਵਿੱਚ ਗਿਆ ਇਹਦਾ ਫਰਜ ਬਣਦਾ ਸੀ ਮੈਨੂੰ ਉੱਥੇ ਦਰਸਣ ਦਾ ਸਾਡੇ ਅਫਸਰਾਂ ਨੂੰ ਦੱਸਦਾ ਵੀ ਮੈਂ ਉੱਥੇ ਚੱਲਿਆ ਵੀ ਫੇਰ ਜਾ ਕੇ ਤੇ ਮੇਰੇ ਵਾਰਡ ਦੇ ਵਿੱਚ ਆ ਕੇ ਕੰਮ ਕਰਦਾ ਇਹਦਾ ਹੱਕ ਹੀ ਨਹੀਂ ਬਣਦਾ ਜੇ ਮੇਰੇ ਵਾਰਡ ਦੇ ਵਿੱਚ ਜਾਂਦਾ ਜੇ ਮੈਂ ਕਿਤੇ ਵਾਰਡ ਦੇ ਵਿੱਚ ਜਾਣਾ ਵਾ ਪਿਆ ਵੜਦੇ ਮੈਂ ਪਹਿਲਾਂ ਇਨਫੋਰਮੇਸ਼ਨ ਦਿੰਨਾ ਐਮਸੀ ਸਾਹਿਬ ਨੂੰ ਵੀ ਸਾਲੂ ਐਮ ਐਲ ਏ ਸਾਹਿਬ ਨਾਲ ਗੱਲ ਹੋਈ ਸੀ ਐਮ ਐਲ ਏ ਸਾਹਿਬ ਦੇ ਘਰ ਤੇ ਮੈਂ ਆਇਆ ਬਿਲਕੁਲ ਜਿਉ ਠੋਕ ਵਜਾ ਕੇ ਕਹਿ ਰਿਹਾ ਵੀ ਮੈਂ ਐਮ ਐਲ ਏ ਸਾਹਿਬ ਜੇ ਐਮ ਐਲ ਏ ਸਾਹਿਬ ਨੂੰ ਲੱਗਦਾ ਵੀ ਇਹ ਕੰਮ ਆਪਣਾ ਵਧੀਆ ਤਰੀਕੇ ਨਾਲ ਕਰ ਸਕਦਾ ਤੇ ਮੈਂ ਆਪਦੇ ਘਰੇ ਜਾਵੜਦਾ ਮੈਨੂੰ ਕੀ ਆ ਇਹਨੂੰ ਬਟਾ ਲੈਣੇ ਤੋਂ ਕੰਮ ਕਰਾ ਲੈਣਾ ਮੈਨੂੰ ਕੋਈ ਕਿਸੇ ਦੀ ਦਿੱਕਤ ਨਹੀਂ ਗਈ ਜੇ ਕਿ ਉਹਨੂੰ ਲੱਗਦਾ ਕਿਸੇ ਨੂੰ ਵੀ ਇਹ ਵਧੀਆ ਸੁਚਾਰੂ ਢੰਗ ਨਾਲ ਕੰਮ ਕਰ ਸਕਦਾ ਤੇ ਮੇਰੇ ਕੋਲ ਚਾਹੀ ਅੱਜ ਰਜਾਇਨ ਲੈ ਕੇ ਲੈਣ ਮੈਂ ਅੱਜ ਹੀ ਘਰੇ ਚੱਲਾਂ ਸਾਡਾ ਤੁਹਾਡੀ ਗਲੀਆਂ ਬਾੜ ਦੇ ਵਿੱਚ ਗਲੀਆਂ ਤੇ ਵੀ ਕਾਫੀ ਪਾਣੀ ਖੜਾ ਜੀ ਮੈਂ ਉਹੀ ਅਫਸਰ ਸਾਹਿਬ ਨੂੰ ਮੈਂ ਹੁਣ ਸਾਰੀ ਮੀਟਿੰਗ ਨਗਰ ਨਗਰ ਦੇ ਵਿੱਚ ਤਾਂ ਹੀ ਸਾਡੇ ਸੀਵਰੇਜ ਵਾਲਾ ਮੁਲਾਜ਼ਮਾਂ ਨੂੰ ਬੁਲਾਈਆ ਜਦੋਂ ਤਾਂ ਮੈਂ ਇਹਨਾਂ ਨੂੰ ਕੰਪਲੇਂਟ ਦੇ ਦੇ ਆ ਸਾਡੇ ਅਫਸਰਾਂ ਨੂੰ ਵੀ ਆਹ ਕੰਪਲੇਟ ਆ ਉਹ ਹੱਲ ਨਹੀਂ ਹੋ ਰਹੀ ਤੇ ਉਹ ਇੱਕ ਪਾਸੇ ਵਾਲਾ ਬੰਦਾ 10 ਮਿੰਟਾਂ ਜੁੱਥੇ ਗੱਡੀਆਂ ਬੁਲਾ ਕੇ ਕਾਰਜ ਕਰ ਰਿਹਾ ਵਾ ਤੁਸੀਂ ਆਪ ਹਿਸਾਬ ਲਾ ਲਓ ਫਿਰ ਉਹਨਾਂ ਐਮਸੀ ਜਾਂ ਇੱਕ ਮੇਅਰ ਦੇ ਅਹੁਦੇ ਤੇ ਮੈਂ ਬੈਠਾ ਵਾਂ ਤੇ ਮੇਰੀ ਕਦਰ ਕੀ ਹੈ ਤੇ ਉਹ ਮਤਲਬ ਕਿ ਫਿਰ ਇਸ ਤੋਂ ਸੰਜਣਾਵੇਂ ਪਲੱਸ ਪੈਂਡਾਂ ਦੇ ਵਧੀਆ ਇਨਸਾਨ ਹੀ ਹੋਊਗਾ ਵੀ ਜਿਹੜਾ ਕਿ ਉਹ ਕਾਰਜ ਅੱਥੇ ਆ ਕੇ ਲਾਈਨ ਖਲਵਾਤੀ ਮੇਰ ਸਾਹਿਬ ਇੰਨੇ ਚੀ ਤਲਖੀ ਖਾ ਕੇ ਮੇਰੇ ਨਾਲ ਗਾੜੀ ক্লোਜ ਕਰਨ ਲੱਗੇ ਮੇਰੇ ਐਟ ਮਾਰੀ ਚਾਕੇ ਜੇ ਉਹ ਐਟ ਮਾਰੀ ਹੋਵੇ ਭਾਨ ਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮੂਰੇ ਸੌਂ ਖਾ ਕੇ ਕਹਿ ਦਵੇ ਜੇ ਪਹਿਲਾ ਮੈਚ ਦੇ ਮੈਂ ਇਹਨੇ ਪਹਿਲਾ ਐਟ ਚੱਕੀ ਤਾਂ ਜਾ ਕੇ ਇਹਦੇ ਵਜੋਂ ਇੱਕ ਜੋ ਛੋਟੀ ਵੱਟੀ ਵੱਜਿਆ ਕੁਝ ਵੀ ਵੱਜਿਆ ਦੇ ਜੇ ਹੁਣ ਕੋਈ ਐਟ ਮਾਰੂਗਾ ਤੇ ਮੈਂ ਖੜ ਕੇ ਤਮਾਸ਼ਾ ਵੇਖੂਗਾ ਤਕਮੀ ਹੋਇਆ ਕੋਈ ਨਹੀਂ ਨਿਕਲਿਆ ਉਹਨਾਂ ਦਾ ਪਜਾਮੇ ਤੇ ਕਾਫੀ ਖੂਨ ਲੱਗਾ ਹੋਇਆ ਸੀ ਦੇਖੋ ਜੀ ਜੋ ਵੀ ਨਿਕਲਿਆ ਮੈਨੂੰ ਨਹੀਂ ਪਤਾ ਕੀ ਨਿਕਲਿਆ ਜਾਂ ਨਹੀਂ ਨਿਕਲਿਆ ਪਰ ਜੇ ਮੇਰੇ ਤੇ ਕੋਈ ਚੜ ਕੇ ਆਊਗਾ ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗਾ ਚਾਹੇ ਕੋਈ ਮਰਜੀ ਇਨਸਾਨ ਹੋਵੇ ਇਸ ਤੋਂ ਤੁਹਾਡੇ ਵੱਲੋਂ ਕੱਢਿਆ ਗਿਆ ਸੀ ਬਿਲਕੁਲ ਕੱਢਾਂਗਾ ਜੀ ਜੇ ਮੈਨੂੰ ੱਟ ਚੱਕੂਗਾ ਤਾਂ ਮੈਂ ਹੁਣ ਬਚਾਅ ਵਾਸਤੇ ਪਿਸਤਲ ਤਾਂ ਕੱਢੂੰਗਾ ਹੀ ਤੁਸੀਂ ਆ ਵੀ ਦਾ ਜੇ ਮੇਰੇ ਉਹ ਮੇਰੇ ੱਟ ਮਾਰ ਕੇ ਸਿਰ 파ੜ ਦੇਵੇਂ ਮੈਨੂੰ ਇੱਥੇ ਸੰਸਾਰ ਤੋਂ ਅਲਵਦਾ ਕਹਿ ਦਵੇ ਤਾਂ ਮੈਂ ਵੈਪਨ ਰੱਖ ਕੇ ਕਰਨਾ ਕੀ ਐ ਮੈਂ ਕਾਇਦਾ ਮੇਰੇ ਕੋਲ ਪਰਮਿਸ਼ਨ ਹੈ ਦੀ ਕੈਰੀ ਕਰਨ ਦੀ ਵੀ ਪਰਮਿਸ਼ਨ ਮ ਕੋਈ ਇਹ ਨਹੀਂ ਮੈਂ ਕੋਈ ਸ਼ੋਪੀਸ ਨੂੰ ਰੱਖਿਆ ਹੈ ਵੀ ਸਜਾਵਟ ਵਾਤ ਰੱਖਿਆ ਕੈਰੀ ਕਰਨ ਦੀ ਵੀ ਮੇਰੇ ਕੋਲ ਪਰਮਿਸ਼ਨ ਹੈਗੀ ਹੈ ਦੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੰਤੋਖ ਸਿੰਘ ਆ ਜੀ ਪਿਓ ਦਾ ਨਾਮ ਸੱਜਣ ਸਿੰਘ ਆ ਵਾਸੀ ਮੋਗੇ ਦਾ ਜੀ ਮੇਰਾ ਕੰਮ ਸਮਾਜ ਸੇਵਾ ਕਰਨਾ ਜੀ ਜੇ ਕਿਤੇ ਗਲਤ ਹੁੰਦਾ ਤਾਂ ਮੈਂ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਜੀ ਕੀ ਗੱਲ ਕੀ ਹੋਈ ਆ ਇੱਥੇ ਹੁਣ ਅੱਜ ਜੀ ਆ ਇੱਕ ਸੀਵਰ ਜਿਹੜਾ ਇਹ ਆ ਮਹਾਰਾਜਾ ਰਣਜੀਤ ਸਿੰਘ ਨਗਰ ਜਿੱਨਾਂ ਸੀਵਰ ਇਧਰੋਂ ਆਉਂਦਾ ਵਾ ਉਹ ਇਹਨੂੰ ਜੋੜਦਾ ਵਾ ਇਹ 4-5 ਮਿੰਟ ਤੋਂ ਬੰਦ ਪਿਆ ਸੀਗਾ ਜੀ ਇਹਨਾਂ ਨੇ ਇੱਕ ਨਗਰ ਨਿਗਮ ਵਾਲਿਆਂ ਨੇ 1 ਕਰੋੜ 70 ਲੱਖ ਦਾ ਐਸਟੀਮੇਟ ਬਣਾ ਕੇ ਦਿੱਤਾ ਵੀ ਇਹ ਲੈਣ ਨਵੀ ਪਾਉਗੀ। ਮੈਂ ਸ਼ਹਿਰ ਦਾ ਪਿਛੇ ਅੱਜ ਤੋਂ 15 ਸਾਲ ਪਹਿਲਾਂ ਠੇਕਦਾਰੀ ਕਰਦਾ ਸੀ ਸ਼ਹਿਰ ਦੇ ਲੈਣਾਂ ਬਾਰੇ ਮੈਨੂੰ ਪਤਾ ਸੀ ਤੇ ਮੈਂ ਇਹਨਾਂ ਨੂੰ ਦੱਸਿਆ ਮੇਰ ਨੂੰ ਵੀ ਦੱਸਿਆ ਕਮਿਸ਼ਨਰ ਨੂੰ ਮਿਲ ਕੇ ਆ ਕਮਿਸ਼ਨਰ ਨੇ ਮੈਨੂੰ ਨਗਰ ਨੇ ਉਹਨੇ ਟਾਈਮ ਨਹੀਂ ਦਿੱਤਾ ਮੈਨੂੰ ਮਿਲਣ ਵਾਸਤੇ। ਐਮਐਲਏ ਸਾਹਿਬ ਦੇ ਵੀ ਮਤਿਆਂ ਚ ਲੈ ਜਾਂਦਾ। ਐਮਐਲਏ ਸਾਹਿਬ ਨੇ ਕਿਹਾ ਸੰਤੋਸ਼ ਸਿੰਘ ਜੀ ਤੁਸੀਂ ਲੈਣ ਨੂੰ ਚਲਵਾਓ ਜੋ ਖਰਚਾ ਹੋ ਉਹ ਆਪ ਦੀ ਮੈਂ ਤਾਂ ਪਰਸਨਲ ਲੈ ਲਿਓ ਕਮੇਟੀ ਨਹੀਂ ਪਾਸ ਕਰਦੀ ਪਰ ਲੈਣ ਚ ਲਾਓ ਮੈਨੂੰ ਐਮਐਲਏ ਸਾਹਿਬ ਨੇ ਕਿਹਾ ਤੇ ਮੈਂ ਤੇ ਜਦੋਂ ਮੈਂ ਇਹ ਲੈਂਡ ਚਲਵਾਤੀ ਅੱਜ ਤੇ ਉਹ ਵੀ ਕਾਰਪੋਰੇਸ਼ਨ ਦੀ ਮਸ਼ੀਨਰੀ ਲੈ ਕੇ ਤੇ ਮੇਰ ਨੂੰ ਬਸ ਤਾਂ ਮੈਂ ਸੱਦਿਆ ਮੇਰ ਸਾਹਿਬ ਆਜੋ ਲੈਂਡ ਚੱਲ ਗਈ ਆ ਇਹ ਦੇਖ ਲੋ ਜਦੋਂ ਆ ਲੈਂਡ ਚੱਲੀ ਦੇਖ ਕੇ ਮੇਰ ਸਾਹਿਬ ਨੇ ਆ ਕੇ ਕਿ ਮੇਰਾ 3 ਲੱਖ ਰੁਪਇਆ ਲੱਗਿਆ ਤੇ ਮਲਾਜਮਾਂ ਤੋਂ ਚੱਲੀ ਨਹੀਂ ਆ ਨਹੀਂ ਹੋਇਆ ਉਹ ਨਹੀਂ ਹੋਇਆ ਗੱਲਾਂ ਕੱਢਣ ਲੱਗ ਪਏ ਜੀ ਮੈਂ ਕਹੀ ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ ਮੇਰਾ ਧਿਆਨ ਸੀ ਲੈਂਡ ਚਲਾਉਣ 'ਚ ਮੈਂ ਨਗਰ ਨਿਗਮ ਦਾ ਸ਼ਹਿਰ ਦਾ ਸ਼ਹਿਰ ਵਾਸੀ ਦੇ ਕੱਥੇ ਟੈਕਸ ਦਾ 1,70,000 ਰੁਪਇਆ ਬਚਾਉਣਾ ਸੀ ਉਹਦੇ ਬਚਾਉਣ ਦੀ ਖਾਤਰ ਮੈਂ ਲੈਨ ਚਲਵਾ ਕੇ ਦਿੱਤੀ ਐ ਲੈਨ ਚੱਲਦੀ ਦੀ ਲੈਨ ਵੇਖ ਲੋ ਜੇ ਹੋਰ ਕੋਈ ਤੇ ਡਿਫੈਕਟ ਆ ਤਾਂ ਮੈਨੂੰ ਦੱਸ ਦਿਓ ਉਹ ਮੈਨੂੰ ਗਾਲਾਂ ਕੱਢਣ ਲੱਗ ਪਏ ਤੇ ਉਹਨਾਂ ਨੇ ਮੇਰੇ ਆ ਇੱਕ ਚੱਕੇ ਮਾਰੀ ਆ ਤੁਸੀਂ ਇਹ ਵੇਖ ਸਕਦੇ ਖੂਨ ਦੇ ਨਿਸ਼ਾਨ ਆ ਉਹਨਾਂ ਨੇ ਮੇਰੇ ਇੱਟ ਮਾਰੀ ਇਹ ਤਾਂ ਚੰਗਾ ਮਾੜਾ ਮੈਨੂੰ ਬੋਲ ਕੇ ਚਲੇ ਗਏ ਮੈਨੂੰ ਅਜੇ ਤੋ ਨਗਰ ਨੇ ਕੋਦੇ ਚ ਵੜ ਕੇ ਵਿਖਾਈ ਤੈਨੂੰ ਇਹ ਉਥੇ ਕੁੱਟਾ ਮਾਰਾਂਗੇ ਇੱਥੋਂ ਗਾਲਾਂ ਕੱਢ ਕਦੇ ਮੈਨੂੰ ਉਹ ਚਲੇ ਗਏ ਆ ਤੇ ਆਹ ਲੈਨ ਚੱਲ ਪਈ ਆ ਤੁਸੀਂ ਲੈਨ ਦਾ ਸੀਵਰ ਵੇਖ ਸਕਦੇ ਆ ਪਾਣੀ ਪਾਣੀ 10 ਫੁੱਟ ਡਾਊਨ ਆ ਲੈਨ ਲੈਨ ਚਲਾ ਦਿੱਤੀ ਗਈ ਐ ਮੈਂ ਸ਼ਹਿਰ ਦਾ ਭਲਾ ਕੀਤਾ ਸ਼ਹਿਰ ਦੇ ਲੋਕਾਂ ਦਾ ਪੈਸਾ ਬਚਾਇਆ ਮੈਂ ਕੋਈ ਚੰਗਾ ਮਾੜਾ ਨਹੀਂ ਕਿਹਾ ਐਮਐਲਏ ਨੇ ਚਾਰ ਗਾਲਾਂ ਮੈਨੂੰ ਕੱਢੀਆਂ ਭੈਣਾ ਮਾਵਾਂ ਦੀਆਂ ਇਹ ਕਿ ਸ਼ਹਿਰ ਦਾ ਬਨਮੈਨ ਪਰਸਨ ਆ ਮੇਰ ਇਹ ਸ਼ਹਿਰ ਦਾ ਪਿਓ ਕਹਿੰਦੇ ਆ ਸ਼ਹਿਰ ਦੀ ਮਾਂ ਕਹਿੰਦੇ ਆ ਸਭ ਤੋਂ ਫਾਈਟ ਸਿੜੀ ਜਾਣਾ ਇਹ ਇਹ ਲੋਕਾਂ ਦੇ ਆ ਕੁਛ ਕਰੂਗਾ ਇਹ ਲੋਕਾਂ ਨੂੰ ਗੰਦੀਆਂ ਗਾਵਾਂ ਕੱਢੂਗਾ ਇਹ ਅਖਤਿਆਰ ਇਹ ਕਿਹਨੇ ਦਿੱਤੇ ਆ ਇਹ ਇਹ ਸੀਟ ਤੇ ਰਹਿਣ ਦਾ ਲਾਇਕ ਨਹੀਂ ਹੈਗਾ ਮੈਂ ਐਮਐਲਏ ਸਭ ਨੂੰ ਬੇਨਤੀ ਕਰਦਾ ਇਹੋ ਜਿਹੇ ਬੰਦਿਆਂ ਤੋਂ ਬਦਲਿਆ ਜਾਵੇ ਤੇ ਇਹ ਆਪ ਪਾਰਟੀ ਦਾ ਜਾਂ ਸਾਰੇ ਸ਼ਹਿਰ ਦਾ ਨਾਮ ਬਦਨਾਮ ਕਰ ਰਿਹਾ ਹੈ ਮੇਅਰ ਨਹੀਂ ਮੇਅਰ ਸਾਹਿਬ ਨੂੰ ਕੀ ਇਤਰਾਜ਼ ਸੀ ਇਹ ਦੇਖ ਤਾਂ ਹੁਣ ਮੇਅਰ ਸਾਹਿਬ ਵੀ ਦੱਸ ਸਕਦੇ ਆ ਉਹਨਾਂ ਦੇ ਵਿੱਚ ਪੈਸੇ ਬੰਨੇ ਹੋਣੇ ਆ ਮੇਰਾ ਹੋ ਤਾਂ ਕੁਝ ਹੈ ਨਹੀਂ ਜੋ ਸੀਵਰ ਚੱਲ ਪਿਆ 150 ਕੇ ਆ ਹੋਰ ਤੋ ਲੈਣ ਬੰਦਾ ਮੈਂ ਕਿਹਾ ਮਿੰਦੋਸਾ ਮੈਂ ਚਲਾ ਦਿਆ ਮੇਰਾ 15 ਸਾਲ ਦਾ 30 ਸਾਲ ਮੈਂ ਕਾਰਪੋਰੇਟ ਦੀ ਕੰਮ ਕੀਤਾ ਮੇਰਾ ਐਕਸਪੀਰੀਅੰਸ ਆ 2012 ਦੇ ਵਿੱਚ ਮੈਂ ਕਮੇਟੀ ਦੀ ਠੇਕੇਦਾਰੀ ਛੜਤੀ ਸੀ ਮੈਂ ਕੋਈ ਕੰਮ ਨਹੀਂ ਕਰਦਾ ਕਮੇਟੀ ਦਾ ਪਹਿਲਾਂ ਵੀ ਕਦੇ ਤੁਹਾਡਾ ਰੋਲਾ ਪਿਆ ਮੇਰਾ ਕਦੇ ਪਹਿਲਾਂ ਕੋਈ ਰੋਲਾ ਨਹੀਂ ਪਿਆ ਜੀ ਲੇਕਿਨ ਜੇ ਕਾਰਪੋਰੇਟ ਵੀ ਕਿਉਂਕਿ ਗਲਤ ਇਹ ਆ 1.70 ਲੱਖ ਬਿਆ ਖਰਾਬ ਕਰਨ ਲਗੇ ਉਹਦੇ ਮੈਂ ਕਾਗਜ਼ ਡਾਕੂਮੈਂਟ ਸਭ ਕੁਝ ਦੇ ਸਕਦਾ ਹਾਂ ਇਹ ਕਿੱਥੇ ਤੁਹਾਡੇ ਕਿੱਥੇ ਮਾਰੀ ਆ ਆ ਮਾਰੀ ਹਟ ਜੀ ਕਾਫੀ ਸੱਤ ਵਜੇ ਆ ਪਤਾ ਨਹੀਂ ਮੈਂ ਐਮਐਲਏ ਕਰਾਉਣਾ ਵੀ ਮੈਂ ਹਸਪੀਟਲ ਜਾਣਾ ਹਸਪੀਟਲ ਲੱਧਾ ਕਿ ਕੀ ਵਜਿਆ ਕੀ ਕੀ ਕਿੰਨਾ ਡੂੰਗਾ ਜਖਮ ਮੈਂ ਕਿੰਨਾ ਨਹੀਂ ਕੀ ਮੰਨ ਕੀ ਕਰਦੇ ਹੋ ਨਹੀਂ ਮੈਂ ਤਾਂ ਮੰਗਦਾ ਇਨਸਾਫ ਹੋਵੇ ਜੇ ਸਰਕਾਰ ਇਨਸਾਫ ਪਸੰਦ ਆ ਇੱਕ ਇਹ ਇਹਨੂੰ ਮੇਅਰ ਨੂੰ ਭਾਇਆ ਹੋਇਆ ਵਾ ਐਮਐਲਏ ਸਾਹਿਬ ਇਨਸਾਫ ਕਰਨ ਐਮਐਲਏ ਸਾਹਿਬ ਸਿਰ ਦਾ ਸੋਚਦੇ ਆ ਭਲਾ ਸੋਚਦੇ ਆ ਲਿਖਦੇ ਇਹਨੇ ਲੋਕ ਬੈਠੇ ਆ ਇਹ ਐਮਐਲਏ ਸਾਹਿਬ ਦਾ ਨਾਮ ਬਦਨਾਮ ਕਰਦੇ ਆ ਐਨਰ ਐਮ ਐਲ ਏ ਸਾਹਿਬ ਨੇ ਕਈ ਸੰਤੋਖ ਸਿੰਘ ਜੋ ਲਾਈਨ ਵੇਖੋ ਜੇ ਚਲਦੀ ਆ ਚਲਾਓ ਆਪਣੇ ਇੱਕੋ 7 ਲੱਖ ਬਸਤਾ ਦਾ ਬਚਿਆ ਬਚਾਇਆ ਜਾਵੇ ਐਮ ਐਮ ਐਲ ਏ ਸਾਹਿਬ ਸ਼ਹਿਰ ਦਾ ਹਿੱਤ ਲਈ ਸੋਚਦੇ ਪਰ ਜਿਹੜੇ ਉੱਪਰ ਬੈਠੇ ਆ ਮੇਅਰ ਹੋ ਗਿਆ ਹੈ ਹੋਰ ਬੰਦੇ ਹੋ ਗਏ ਆ ਕਮਿਸ਼ਨਰ ਵੀ ਲੱਗਨੇ ਦਾ ਮੋਗਾ ਦੀ ਮੈਂ ਤਾਂ ਘੰਟੇ ਦਫਤਰ ਬਹਿ ਕੇ ਆਇਆ ਉਹਨੂੰ ਕਹਾਂਗਾ ਚੈੱਕ ਨਾ ਕਰੀ ਲਾਈਨ ਚੱਲ ਪਈ ਆ ਉਹਨੇ ਮੈਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਕਿ ਕਮਿਸ਼ਨਰ ਨਕਰੇਗਾ ਮੋਗਾ ਨੇ ਮੈਡਮ ਚਾਰੂ ਮਿਤਾ ਪੀ ਸੀ ਐਸ ਅਫਸਰ ਉਹ ਆਦੀ ਵੀ ਉਹ ਵੀ ਆਪਦੀ ਮਾਂ ਦੇ ਵਿੱਚ ਆ ਵੀ ਮੈਂ ਕਹਿੰਨ ਮਿਲਣਾ ਸ਼ਹਿਰ ਵਾਸੀ ਨੂੰ ਨਹੀਂ ਮਿਲਣਾ ਪਾਉਣ ਪ੍ਰੀਤ ਸਿੰਘ ਆ ਜ ਮੈਂ 2022 ਦੇ ਵਿੱਚ ਇੱਥੇ ਜੁਆਇਨ ਕੀਤਾ ਉਸ ਤੋਂ ਪਹਿਲਾਂ ਵੀ ਸ਼ਿਵਰੇਜ ਬੋਰਡੋਂ ਲਿਖਿਆ ਜਾ ਚੁੱਕਾ ਹੈ ਇਹਦੇ ਬਾਰੇ ਐਨਓਸੀ ਵੀਰਾ ਅਪਲਾਈ ਕਰ ਲਈ ਸੀ ਵੀ ਇਹ ਲਾਈਨ ਬੰਦ ਆ ਫਿਰ ਇਹਨੂੰ ਕਰਾਸ ਵੈਰੀਫਾਈ ਕਰਾਣ ਦੇ ਮਾਰੇ ਨੇ ਮਾਰਿਆ ਨੇ ਮਤਲਬ ਕਾਰਪੋਰੇਸ਼ਨ ਵੱਲੋਂ ਇੱਕ ਸਪੈਸ਼ਲ ਸੁਪਰ ਸਟਾਕ ਮਸ਼ੀਨ ਮੰਗਾ ਕੇ 30 ਜਨਵਰੀ 2023 ਦੀ ਗੱਲ ਆ ਇਹ ਉਹਦੇ ਨਾਲ ਸਾਰੀ ਇਹ ਲਾਈਨ ਦੀ ਸੀਸੀਟੀਵੀ ਕਰਵਾਈ ਗਈ ਇਹ ਲਾਈਨ ਬਲੌਕ ਆ ਦੀ ਜਿਹੜੀ ਇਹਦੇ ਸੀਮੈਂਟ ਦੀਆਂ ਪਾਈਪਾਂ ਪੰਜਾਂ ਵਿੱਚ ਜਿਹੜੀਆਂ ਉਹਦੇ ਵਿੱਚ ਤਾਰਾ ਤੋਰਾ ਵੀ ਨਿਕਲੀਆਂ ਆਈਆਂ ਵਿੱਚ ਕੋਈ ਸਬੂਤ ਹੈਗਾ ਕੰਮ हां जी ਜਦੋਂ ਅਸੀਂ ਵੈਰੀਫਾਈ ਕਰਾਈਆ 2023 ਦੇ ਵਿੱਚ ਸਾਡੇ ਕੋਲੇ ਆ ਵੀਡੀਓ ਬਕਾਇਦਾ ਬਣੀਆਂ ਹੋਈਆਂ ਸਾਰੀਆਂ ਤੇ ਹੁਣ ਫਿਰ ਸਾਰੇ ਇਸ ਤਰ੍ਹਾਂ ਚਲਾਇਆ ਗਿਆ ਇਹ ਜਦੋਂ ਉਦੋਂ ਕ੍ਰੋਸ ਜਾ ਕੇ ਪਾਣੀ ਦਾ ਰਿਹਾ ਜ਼ਾ ਰਹਿੰਦਾ ਸੀ ਪਹਿਲਾਂ ਵੀ ਪਰ ਇਹਦਾ ਮਤਲਬ ਵੀ ਇਹ ਸੀਗਾ ਬਈ ਜਦੋਂ ਜਦੋਂ ਸੀਸੀਟੀਵੀ ਹੋ ਰਹੀ ਸੀਗੀ ਉਹ ਜਿਹੜਾ ਉਹਦਾ ਬੰਦਾ ਅੰਦਰ ਗਿਆ ਲੈਨ ਦੇ ਵਿੱਚ ਉਹਨੇ ਦੱਸਿਆ ਵੀ ਇਹ ਪੋਲ ਦੀ ਮਿੱਟੀ ਖੁਰ ਰਹੀ ਹੈ ਜਾਂ ਲਾਲ ਰੰਗ ਦਾ ਮਤਲਬ ਪਾਣੀ ਆ ਰਿਹਾ ਜਿਹੜਾ ਕ੍ਰੋਸ ਹੋ ਰਿਹਾ ਇਥੇ ਲਾਈਨ ਹੈ ਜਿਹੜੀ 3 ਸਾਲਾਂ ਤੋਂ ਬੰਦ ਦਾ ਉਹਦੇ ਲਈ ਬਜਟ ਵੀ 1 ਕਰੋੜ ਦਾ ਜਿਹੜਾ ਕੀਤਾ ਗਿਆ ਉਹ ਤਾਂ ਬਜਟ ਦਾ ਹੀ ਇੱਕ ਅੱਜ 10 ਮਿੰਟਾਂ ਦੇ ਵਿੱਚ ਉਹ ਲਾਈਨ ਚੱਲ ਗਈ ਇਹ ਕਿਸ ਤਰ੍ਹਾਂ ਹੋ ਸਕਦਾ ਨਹੀਂ ਲਾਈਨ ਚੱਲਣਾ ਜੇ ਇੱਕ ਤਾਂ ਲਾਈਨ ਡੈਮੇਜ ਹੋਣਾ ਜੇ ਡੈਮੇਜ ਲਾਈਨ ਚੱਲਦੀ ਹੈ ਕੱਲ ਨੂੰ ਪੋਲ ਬੈਂਸ ਹੋ ਸਕਦਾ ਵੀ ਪੋਲ ਬੈਠ ਜੇ ਜਾਂ ਕੋਈ ਮਿੱਟੀ ਖੁਰ ਕੇ ਹੋਰ ਇਤਿਹਾਸ ਦਾ ਵੀ ਹੋ ਸਕਦਾ ਜਿਹੜੀ ਅੱਜ ਲਾਈਨ ਚ ਲਾਈ ਗਈ ਇਹਨਾਂ ਨੂੰ ਕੋਈ ਮਨਜ਼ੂਰੀ ਲਈ ਗਈ ਸੀ ਨਹੀਂ ਜੀ ਇਹ ਨਾ ਮੈਂ ਪਤਾ ਵੀ ਕਰ ਲੈਣਾ ਅਜੇ ਦੇ ਨਾਮ ਮਤਲਬ ਕਿਸੇ ਸੁਪਰਵਾਈਜ਼ਰ ਦੇ ਕਿਸੇ ਧਿਆਨ ਚ ਨਹੀਂ ਜੀ ਤੇ ਇਹਦੇ ਕਹਿੰਤੇ ਗਏ ਲੋਕ ਤੇ ਬਾਬਾ ਜਿਹੜਾ ਜੈਟਿੰਗ ਵਾਲਾ ਡਰਾਈਵਰ ਆ ਉਹਨੇ ਦੱਸਿਆ ਵੀ ਜਸਵੀਰ ਸਿੰਘ ਦਾ ਮੈਨੂੰ ਫੋਨ ਆਇਆ ਤੇ ਉਹਦੇ ਕਹਿੰਤੇ ਅਸੀਂ ਗਏ ਪਤਾ ਲੱਗਿਆ ਕਿ ਮੇਰ ਨੂੰ ਵੀ ਨਹੀਂ ਪੁੱਛਿਆ ਗਿਆ ਤੇ ਨਹੀਂ ਮੇਰ ਸਾਹਿਬ ਸਿਕ ਉਹਨਾਂ ਨੇ ਮੈਨੂੰ ਤਕਰੀਬਨ 1.5 ਵਜੇ ਤਰਾਜ਼ ਯਾਰ ਕੀਤਾ ਵੀ ਤੁਸੀਂ ਬੰਦੇ ਲਾਤੇ ਮੈਨੂੰ ਦੱਸਿਆ ਨਹੀਂ ਮੈਂ ਕਿਹਾ ਮੇਰ ਸਾਹਿਬ ਇਹ ਨਹੀਂ ਹੋ ਸਕਦਾ ਵੀ ਅਸੀਂ ਦਫ਼ਤਰ ਦੇ ਮਤਲਬ ਵੀ ਐਜੇ ਕਾਉਂਸਲਰ ਵੀ ਨਾ ਤੁਹਾਨੂੰ ਦੱਸੀ ਵੀ ਤੁਹਾਡੇ ਵਾਰ ਚ ਕੰਮ ਚੱਲ ਰਿਹਾ ਤੁਹਾਡੇ ਵੀ ਧਿਆਨ ਚ ਨਹੀਂ ਜੀ ਫਿਰ ਅਸੀਂ ਪਤਾ ਕੀਤਾ ਵੈਰੀਫਾਈ ਕੀਤਾ ਤੇ ਬਲਕਾਰ ਨੂੰ ਮੈਂ ਫੋਨ ਕੀਤਾ ਉਹਨੇ ਦੱਸਿਆ ਵੀ ਮਤਲਬ ਵੀ ਮੇਰੇ ਮਤਲਬ ਮੈਨੂੰ ਫਲਾਣੇ ਬੰਦੇ ਦਾ ਫੋਨ ਆਇਆ ਸੀ ਮੈਂ ਉਹਦੇ ਕੰਮ ਤੇ ਗਿਆ ਉੱਥੇ ਕੀ ਕਾਰਵਾਈ ਹੁਣ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ ਉਹਨਾਂ ਤੇ ਜਿਹੜਾ ਪੁੱਛਿਆ ਕਿਹੜਾ ਦੱਸਿਆ ਤੁਹਾਨੂੰ ਬਈ ਉਹਨਾਂ ਨੂੰ ਮੇਰ ਸਾਹਿਬ ਕਹਿ ਰਹੇ ਆ ਵੀ ਉਹਨਾਂ ਦਾ ਭੁਗਤੀ ਕਾਰਵਾਈ ਕਰਨੀ ਹੈ ਜੀ ਉਹਨਾਂ ਦਾ ਲਿਖਣਾ ਜਾਂ ਉਹਨਾਂ ਤੋਂ ਮਤਲਬ ਵਿਸਥਾਰੀਕਰਨ ਲਿਆ ਜਾਊਗਾ ਸਸਪੈਂਡ ਕਰਨ ਦੀ ਗੱਲ ਚੱਲ ਰਹੀ ਹੈ ਜਾਂ ਇੱਕ ਵਾਰ ਉਹਨਾਂ ਤੋਂ ਸਪਸ਼ਟੀ ਕਰ ਲਿਆ ਜਾਊਗਾ ਜੀ